ਕਹਿੰਦਾ, ਤੂੰ ਕਹਿੰਦੀ ਸੀ ਨੀ ਕੱਚੇ ਕੋਠੇ ਮਿੱਤਰਾਂ ਦੇ, ਜਿਹੜੇ ਰਹੇ ਰਾਹਵਾਂ ਦੇ ਵੀ ਨਹੀਂ। ਐਡੀ ਨਹੀਂ ਸੀ ਗੱਲ ਜਿੱਡਾ ਮਾਣ ਕਰ ਗਈ, ਮੱਥੇ ਲਾਵਾਂਗੇ ਵੀ ਨਹੀਂ। ਐਡੀ ਨਹੀਂ ਸੀ ਗੱਲ ਜਿੱਡਾ ਮਾਣ ਕਰ ਗਈ ਨੀ, ਮੱਥੇ ਲਾਵਾਂਗੇ ਵੀ ਨਹੀਂ। ਅੱਕਾਂ ਵਾਲੇ ਫੁੱਲ ਬੜੇ ਸੋਹਣੇ ਲੱਗਦੇ, ਨਾ ਹੁੰਦੇ ਕਿਸੇ ਕੰਮ ਨੀ। ਦਿਲ ਵਿੱਚ ਹੋਵੇ ਨਾ ਜੇ ਸੱਚੀ ਸੁੱਚੀ ਭਾਵਨਾ, ਨਾ ਕੰਮ ਆਵੇ ਚਿੱਟਾ ਚੰਮ ਨੀ। ਰਾਜੂ ਨੂੰ ਸੱਚਾਈ ਖਾਨਦਾਨ ਚੋਂ ਮਿਲੀ, ਝੂਠ ਤਾਂ ਸੁਣਾਵਾਂਗੇ ਹੀ ਨਹੀਂ। ਐਡੀ ਨਹੀਂ ਸੀ ਗੱਲ ਜਿੱਡਾ ਮਾਣ ਕਰ ਗਈ ਨੀ, ਮੱਥੇ ਲਾਵਾਂਗੇ ਹੀ ਨਹੀਂ। ਕਹਿੰਦਾ, ਤੇਰੇ ਜੋ ਵੀ ਸੀ ਪਸੰਦ ਰਹਿਣ ਵੱਸਦੇ, ਪਰ ਸਮੇਂ ਵਾਲੀ ਚਾਲ ਵੇਖ ਲਈਂ। ਸੱਚੇ ਬੰਦੇ ਨਾਲ ਕਰਿਆ ਫਰੇਬ ਸੀ, ਪਰ ਅੱਜ ਆ ਕੇ ਹਾਲ ਵੇਖ ਲਈਂ। ਸੁੱਖ ਨਾਲ ਰੰਗ ਭਾਗ ਲੱਗਿਆ, ਸਟੋਰੀਆਂ ਤਾਂ ਪਾਵਾਂਗੇ ਹੀ ਸਹੀ। ਐਡੀ ਨਹੀਂ ਸੀ ਗੱਲ ਜਿੱਡਾ ਮਾਣ ਕਰ ਗਈ ਨੀ, ਮੱਥੇ ਲਾਵਾਂਗੇ ਵੀ ਨਹੀਂ। ਉਹ ਦੋਸਤੋ, ਬਹੁਤ ਕਈ ਸਾਲਾਂ ਦੀ ਯਾਨੀ ਪੁਰਾਣੀ ਕਲਮ ਲਿਖੀ ਹੋਈ ਸੀ। ਅੱਜ ਮੇਰੇ ਪੁਰਾਣੀ ਕਾਪੀ ਹੱਥ ਲੱਗੀ, ਮੈਂ ਸੋਚਿਆ ਚਲੋ ਸ਼ੇਅਰ ਕਰਦਾ। ਇਹ ਵੀ ਕੋਈ ਇੱਕ ਬਸ ਟਾਈਮ ਹੁੰਦਾ ਕਿਸੇ। ਇਹ ਪੁਰਾਣਾ ਪਿਆ ਸੀ ਗੀਤ ਮੇਰੇ ਕੋਲ, ਗੀਤ ਬਹੁਤ ਪਏ ਆ ਦੋਸਤੋ ਪੁਰਾਣੇ ਲਿਖੇ ਹੋਏ। ਅੱਜ ਯਾਨੀ ਇਹ ਮੈਨੂੰ ਵਧੀਆ ਲੱਗਿਆ, ਮੈਂ ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕੀਤਾ। ਚੰਗਾ ਲੱਗਿਆ ਤਾਂ ਲਾਈਕ ਕਰਨਾ। ਤਾਂ thank you, ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।